ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਕੁਝ ਬਚਨਾਂ ਬਾਣੀ ਦੇ ਪਰਥਾਏ ਉਹਨਾਂ ਨੇ ਗੁਰਬਾਣੀ ਦੀ ਮਹਿਮਾ ਗਾਇਨ ਕੀਤੀ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਅਸੀਂ ਭਾਵੇਂ ਸਿੱਖਾਂ ਦੇ ਘਰੇ ਜਨਮ ਤਾਂ ਸਾਡਾ ਹੋ ਗਿਆ, ਪਰ ਸਾਨੂੰ ਬਾਣੀ ਦੀ ਮਹਿਮਾ ਬਾਰੇ ਨਹੀਂ ਪਤਾ ਹੁੰਦਾ। ਫਿਰ ਉਹ ਸੰਤ ਮਹਾਂਪੁਰਖ ਜਿਹੜੇ ਹੁੰਦੇ ਆ, ਸਾਨੂੰ ਉਹ ਬਾਣੀ ਦੀ ਮਹਿਮਾ ਬਾਰੇ ਦੱਸਦੇ ਆ, ਫਿਰ ਅਸੀਂ ਬਾਣੀ ਨਾਲ ਸਹਿਜੇ ਹੀ ਜੁੜ ਜਾਂਦੇ ਹਾਂ। ਤਾਂ ਆਓ ਕੁਝ ਚਮਤਕਾਰੀ ਬਚਨ ਆ ਇਹ। ਚਮਤਕਾਰੀ ਸ਼ਬਦ ਮੈਂ ਤਾਂ ਵਰਤ ਰਿਹਾ ਵੀ ਜਿਹਨੂੰ ਸੁਣ ਕੇ ਗੁਰਬਾਣੀ ਨਾਲ ਲਗਾਅ ਪੈਦਾ ਹੁੰਦਾ, ਪ੍ਰੇਮ ਪੈਦਾ ਹੁੰਦਾ। ਬਾਬਾ ਨੰਦ ਸਿੰਘ ਜੀ ਸਭ ਤੋਂ ਪਹਿਲੀ ਗੱਲ ਕਹਿੰਦੇ ਹੁੰਦੇ ਸੀ ਕਿ ਦੇਖੋ ਜੀ, ਸਾਡੀ ਸਾਂਝ ਨਾਮ ਜਪਣ ਵਾਲਿਆਂ ਦੇ ਨਾਲ ਆ। ਜਿਹੜਾ ਬੰਦਾ ਬਾਣੀ ਨਹੀਂ ਪੜ੍ਹਦਾ ਉਹ ਸਾਡਾ ਕੁਝ ਨਹੀਂ ਲੱਗਦਾ। ਦੇਖੋ, ਏਡੀ ਵੱਡੀ ਗੱਲ ਕਹਿ ਦੇਣੀ ਕਿ ਜਿਹੜਾ ਕੋਈ ਨਾਮ ਨਹੀਂ ਜਪਦਾ, ਨਿਤਨੇਮ ਨਹੀਂ ਕਰਦਾ, ਉਹਦੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ। ਹੁਣ ਬਾਬਾ ਨੰਦ ਸਿੰਘ ਜੀ ਨੂੰ ਸੰਗਤ ਪਿਆਰ ਕਰਦੀ ਸੀ ਉਦੋਂ, ਫਿਰ ਉਹਨਾਂ ਨੇ ਕੀ ਕਰਨਾ, ਆਪਦਾ ਨਿਤਨੇਮ ਕੰਠ ਕਰਨ ਲੱਗ ਜਾਣਾ ਕਿ ਜੇ ਅਸੀਂ ਨਿਤਨੇਮ ਕੰਠ ਕਰਾਂਗੇ ਬਾਬਾ ਜੀ ਸਾਨੂੰ ਪਿਆਰ ਕਰਨਗੇ, ਸਾਨੂੰ ਦਾਤਾਂ ਵੀ ਮਿਲਣਗੀਆਂ। ਇਸ ਕਰਕੇ ਭਾਈ ਉਹਨਾਂ ਨੇ ਕਹਿਣਾ, ਨਾਮ ਬੀਜ ਲੋ ਕਰਮਾਂ ਵਾਲਿਓ, ਆ ਗਈ ਰੁੱਤ ਬੀਜਣੇ ਦੀ। ਨਾਮ ਬੀਜ ਲੋ ਕਰਮਾਂ ਵਾਲਿਓ, ਆ ਗਈ ਰੁੱਤ ਬੀਜਣੇ ਦੀ। ਵਾਰ-ਵਾਰ ਬਾਬਾ ਨੰਦ ਸਿੰਘ ਜੀ ਇਹ ਕਹਿੰਦੇ ਹੁੰਦੇ ਸੀ ਕਿ ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਜਾਂਦੇ ਨਾਮ ਤੋਂ ਬਿਨਾਂ। ਨਾਮ ਤੋਂ ਬਿਨਾਂ ਦੁਨੀਆ ਸਾਰੀ ਰੋਂਦੀ ਆ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਸੁਖਮਨੀ ਸਾਹਿਬ ਦੀ ਬਾਣੀ ਇਹ ਪੰਕਤੀ ਦੀ ਗਵਾਹੀ ਭਰਦੀ ਆ ਕਿ ਦੇਖੋ, ਭਾਵੇਂ ਸਾਰੀ ਦੁਨੀਆ ਦਾ ਰਾਜਾ ਹੀ ਕਿਉਂ ਨਾ ਹੋਵੇ ਕੋਈ, ਪਰ ਉਹ ਦੁਖੀ ਰਹੂਗਾ ਜੇ ਉਹ ਨਾਮ ਨਹੀਂ ਜਪਦਾ। ਕਦੋਂ ਸੁਖੀ ਹੋਊਗਾ? ਹਰ ਕਾ ਨਾਮ ਜਪਤ ਹੋਏ ਸੁਖੀਆ। ਤਾਂ ਆਓ ਜੀ, ਕੁਝ ਜਿਹੜੇ ਵਿਚਾਰ ਆ ਬਾਬਾ ਨੰਦ ਸਿੰਘ ਜੀ ਦੇ, ਉਹ ਜਾਣਨੇ ਕਰੀਏ ਆਪਾਂ। ਤੇ ਕੁਝ ਇਹਦੇ ਵਿੱਚੋਂ ਵਿਚਾਰ ਜਿਹੜੇ ਆ ਗੁਰਬਾਣੀ ਦੀ ਮਹਿਮਾ, ਉਹ ਭਾਈ ਵੀਰ ਸਿੰਘ ਜਿਹੜੇ ਡਾਕਟਰ ਸੰਤ ਕਵੀ ਹੋਏ ਆ, ਉਹਨਾਂ ਦੇ ਵੀ ਹਨ। ਤਾਂ ਇਹ ਮਹਾਂਪੁਰਖਾਂ ਦਾ ਬਚਨ ਆ ਸਭ ਤੋਂ ਪਹਿਲਾਂ ਵੀ ਬਿਨ ਹਰ ਭਜਨ ਨਹੀਂ ਛੁਟਕਾਰਾ, ਦੇਖ ਲੈ ਵਿਚਾਰ ਕੇ। ਬੰਦਿਆ, ਨਾਮ ਤੋਂ ਬਿਨਾਂ, ਬਾਣੀ ਤੋਂ ਬਿਨਾਂ ਤੇਰਾ ਬੇੜਾ ਕਿਸੇ ਨੇ ਪਾਰ ਨਹੀਂ ਲਾਉਣਾ। ਗੁਰਬਾਣੀ ਭਵ ਸਾਗਰ ਦਾ ਜਹਾਜ਼ ਆ। ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਗੁਰਬਾਣੀ ਹਨੇਰੇ ਦਾ ਦੀਵਾ ਹੈ। ਜਦੋਂ ਆਪਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ, ਹਨੇਰਾ ਹੁੰਦਾ, ਆਪਾਂ ਦੀਵੇ ਦੀ ਮਦਦ ਲੈਂਦੇ ਹਾਂ, ਰੌਸ਼ਨੀ ਦੀ ਮਦਦ ਲੈਂਦੇ ਹਾਂ, ਤਾਂ ਗੁਰਬਾਣੀ ਸਾਡੀ ਅਗਿਆਨਤਾ ਨੂੰ ਮਿਟਾਉਣ ਵਾਲਾ ਦੀਵਾ ਹੈ। ਇਸ ਕਰਕੇ ਗੁਰਬਾਣੀ ਰੂੰ ਦਾ ਫਰਸ਼ ਆ।
ਜਿਹਦੇ ਤੇ ਡਿੱਗਣ ਦੀ ਸੱਟ ਹੀ ਨਹੀਂ ਲੱਗਦੀ। ਜਿਹੜਾ ਬੰਦਾ ਬਾਣੀ ਦਾ ਸਹਾਰਾ ਲੈ ਲਵੇਗਾ, ਦੁੱਖ ਉਹਦੀ ਜ਼ਿੰਦਗੀ ਵਿੱਚ ਆਉਣਗੇ, ਬਾਬਾ ਨੰਦ ਸਿੰਘ ਜੀ ਕਹਿੰਦੇ, ਪਰ ਉਹਨੂੰ ਇਹ ਦੁੱਖ ਦੁੱਖ ਲੱਗਣੇ ਹੀ ਨਹੀਂ ਹੈਗੇ। ਏਡੀ ਦਾਤੇ ਦੀ ਕਿਰਪਾ ਹੋ ਜਾਣੀ ਆ, ਉਹਨੂੰ ਰਜਾ ਵਿੱਚ ਰਹਿਣਾ ਆ ਜਾਣਾ, ਉਹਨੂੰ ਹੁਕਮ ਦੇ ਵਿੱਚ ਰਹਿਣਾ ਆ ਜਾਣਾ। ਆਮ ਕਰਕੇ ਅਸੀਂ ਵੇਖਦੇ ਹਾਂ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਹੀ ਰਹਿੰਦੇ ਆ। ਦੁੱਖ ਆ ਜਾਂਦਾ ਤੇ ਸੁੱਖ ਜਿਹੜਾ ਦਰਵਾਜ਼ੇ 'ਚ ਜਾ ਕੇ ਖੜ੍ਹਾ ਹੋ ਜਾਂਦਾ ਘਰ ਦੇ। ਜੇ ਸੁੱਖ ਆ ਗਿਆ ਅੰਦਰ ਤੇ ਦੁੱਖ ਘਰ ਦੇ ਦਰਵਾਜ਼ੇ ਵਿੱਚ ਖੜ੍ਹਾ ਹੋ ਜਾਂਦਾ। ਇਹ ਚੀਜ਼ਾਂ ਤਾਂ ਸਾਡੇ ਨਾਲ ਨਾਲ ਚੱਲਦੀਆਂ ਨੇ, ਪਰ ਬਾਣੀ, ਗੁਰਬਾਣੀ ਰੂੰ ਦਾ ਫਰਸ਼ ਆ ਜਿਹਦੇ ਤੇ ਡਿੱਗਣ ਤੇ ਸੱਟ ਨਹੀਂ ਲੱਗਦੀ। ਇਸ ਕਰਕੇ ਆਪਾਂ ਸਹਾਰੇ ਹੋਰ ਲੈਂਦੇ ਹਾਂ, ਜਿੱਥੇ ਆਪਾਂ ਡਿੱਗ ਪੈਂਦੇ ਹਾਂ ਤੇ ਸੱਟ ਵੀ ਵੱਜਦੀ ਆ। ਗੁਰਬਾਣੀ ਦਾ ਆਸਰਾ ਲਿਆ ਹੋਵੇ ਬੰਦੇ ਨੂੰ ਵਿਕਾਰਾਂ ਰੂਪੀ ਸੱਟ ਨਹੀਂ ਵੱਜਦੀ। ਬਾਣੀ ਐਸਾ ਦਾਰੂ ਆ, ਜੇ ਕੋਈ ਰੋਗੀ ਨੂੰ ਫਾਇਦਾ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਕਰਨਾ ਹੀ ਆ, ਆਪਾਂ ਦਵਾਈ ਲਿਆਉਂਦੇ ਹਾਂ ਡਾਕਟਰ ਤੋਂ, ਕਈ ਡਾਕਟਰ ਇਹੋ ਜਿਹੀ ਤੇਜ਼ ਦਵਾਈ ਦੇ ਦਿੰਦੇ ਆ, ਆਪਾਂ ਵੇਖਦੇ ਹਾਂ ਵੀ ਨੁਕਸਾਨ ਕਰਦੀ ਆ। ਬਹੁਤੀ ਦਵਾਈ ਖਾਣ ਦੇ ਨਾਲ ਕਈ ਵਾਰੀ ਤੇਜ਼ ਗੁਰਦਿਆਂ 'ਤੇ ਅਸਰ ਪੈ ਜਾਂਦਾ, ਤੁਸੀਂ ਸਾਰੇ ਜਾਣਦੇ ਹੋ, ਸਮਝਦੇ ਹੋ। ਇਸ ਕਰਕੇ ਬਹੁਤੀ ਦਵਾਈ ਨਹੀਂ ਖਾਣੀ ਚਾਹੀਦੀ। ਪਰ ਬਾਣੀ ਐਸੀ ਦਾਰੂ ਆ, ਜੇ ਰੋਗੇ ਨੂੰ ਫਾਇਦਾ ਨਾ ਹੋਵੇ ਤੇ ਨੁਕਸਾਨ ਵੀ ਨਹੀਂ ਹੁੰਦਾ। ਅੱਵਲ ਤਾਂ ਬਾਣੀ ਪੜ੍ਹੇ ਦਾ ਫਾਇਦਾ ਹੋਣਾ ਹੀ ਹੋਣਾ, ਨੁਕਸਾਨ ਵੀ ਨਹੀਂ ਕਰਦੀ ਬਾਣੀ। ਮੰਨ ਲਓ ਇਹ ਇਉਂ ਇਉਂ ਸਮਝੋਗੇ ਤੁਸੀਂ, ਕੋਈ ਇੱਕ ਘੰਟਾ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਜਾਂ ਸੁਖਮਨੀ ਸਾਹਿਬ ਦਾ ਪਾਠ ਹੀ ਕਰ ਰਿਹਾ, ਕੋਈ ਵੀ ਬਾਣੀ ਪੜ੍ਹ ਰਿਹਾ, ਜੇ ਉਹਦਾ ਮਨ ਨਹੀਂ ਟਿਕਿਆ, ਕਮ ਸੇ ਕਮ ਉਹਦੀ ਜਿਹੜੀ ਜੀਭ ਆ, ਰਸਨਾ, ਉਹਨੇ ਤਾਂ ਚੰਗੇ ਸ਼ਬਦ ਹੀ ਬੋਲੇ ਆ ਨਾ। ਜੇ ਮਨ ਨਹੀਂ ਟਿਕਿਆ ਕੋਈ ਗੱਲ ਨਹੀਂ, ਮਨ ਜਿਹੜਾ ਇਹ ਤਾਂ ਗੁਰੂ ਦੀ ਕਿਰਪਾ ਨਾਲ ਵੱਸ ਚ ਆਉਂਦਾ। ਮਨ ਵਸਾਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਤਾਂ ਬਾਣੀ ਐਸੀ ਦਵਾਈ ਆ ਵੀ ਇਹਨੇ ਰੋਗੀ ਨੂੰ ਫਾਇਦਾ ਕਰਨਾ ਹੀ ਕਰਨਾ, ਸੋਗੀ ਨੂੰ ਫਾਇਦਾ ਕਰਨਾ ਹੀ ਕਰਨਾ, ਨੁਕਸਾਨ ਕਦੇ ਵੀ ਨਹੀਂ ਕਰਦੀ। ਆਮ ਡਾਕਟਰ ਕਈ ਆ ਬਹੁਤ ਤੇਜ਼ ਦਵਾਈ ਦੇ ਦਿੰਦੇ ਆ, ਉਹਦਾ ਅਸਰ ਗੁਰਦਿਆਂ 'ਤੇ ਹੋ ਜਾਂਦਾ। ਪਹਿਲਾਂ ਬੰਦੇ ਨੂੰ ਲੱਗਦਾ ਮੈਂ ਛੇਤੀ ਠੀਕ ਹੋ ਗਿਆ, ਹੌਲੀ ਹੌਲੀ ਉਹਦਾ ਅਸਰ ਬਾਅਦ ਵਿੱਚ ਪਤਾ ਲੱਗਦਾ ਵੀ ਗੁਰਦਿਆਂ 'ਤੇ ਪੈ ਰਿਹਾ। ਤੇ ਬਾਣੀ ਜਿਹੜੀ ਆ ਗੁਰਮੁਖ ਪਿਆਰਿਓ ਪਰਉਪਕਾਰ ਸਿਖਾਉਂਦੀ ਆ। ਭਾਈ ਵੀਰ ਸਿੰਘ ਜੀ ਦੇ ਬਚਨ ਆ ਇਹ। ਡਾਕਟਰ ਭਾਈ ਵੀਰ ਸਿੰਘ ਸੰਤ ਕਵੀ ਹੋਏ ਆ, ਕਹਿੰਦੇ ਬਾਣੀ ਸਾਨੂੰ ਦੂਜਿਆਂ ਤੇ ਪਰਉਪਕਾਰ ਕਰਨਾ ਸਿਖਾਉਂਦੀ ਆ। ਬਾਣੀ ਮਾਂ ਦੀ ਗੋਦ ਆ, ਬਾਣੀ ਪਿਤਾ ਦਾ ਹੱਥ ਆ। ਦੇਖੋ ਕਿੱਡੀ ਵੱਡੀ ਗੱਲ ਆ ਇਹ। ਮਾਂ ਦੀ ਗੋਦ ਵਿੱਚ ਜਿਹੜਾ ਨਿੱਘ ਆਉਂਦਾ ਬੱਚੇ ਨੂੰ, ਕਿਸੇ ਹੋਰ ਦੀ ਗੋਦ ਵਿੱਚ ਨਹੀਂ ਆ ਸਕਦਾ। ਲੱਖਾਂ ਚਾਚੀਆਂ ਤਾਈਆਂ ਹੋਣ, ਭਾਵੇਂ ਕੋਈ ਵੀ ਹੋਵੇ, ਮਾਂ ਦੀ ਗੋਦ ਮਾਂ ਦੀ ਗੋਦ ਹੀ ਆ। ਤੇ ਪਿਤਾ ਦਾ ਹੱਥ ਪਿਤਾ ਦਾ ਹੀ ਆ। ਭਾਵੇਂ ਕੋਈ ਚਾਚੇ ਤਾਏ ਹੋਣ, ਲੱਖ ਹੋਣਗੇ, ਚਲੋ ਪਿਆਰ ਕਰਦੇ ਹੋਣਗੇ, ਪਰ ਜੋ ਜਗ੍ਹਾ ਪਿਤਾ ਦੀ ਆ ਉਹ ਕੋਈ ਦੂਜਾ ਨਹੀਂ ਲੈ ਸਕਦਾ। ਇਸ ਕਰਕੇ ਗੁਰਬਾਣੀ ਇਹ ਮਾਂ ਦੀ ਗੋਦ ਆ, ਇਹਦੇ ਵਿੱਚੋਂ ਨਿੱਘ ਵੀ ਮਿਲੂਗਾ। ਬਾਣੀ ਪਿਤਾ ਦਾ ਹੱਥ ਆ।
ਤਾਂ ਹੀ ਤਾਂ ਬਾਣੀ ਵਿੱਚ ਸ਼ਬਦ ਆਉਂਦੇ ਆ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਫਿਰ ਬਾਣੀ ਗੁਰੂ ਦਾ ਹੋਕਾ, ਗੁਰੂ ਕੀ ਕਹਿਣਾ ਚਾਹੁੰਦਾ, ਗੁਰੂ ਸਾਨੂੰ ਕੀ ਗੁਰੂ ਜੀ ਸਮਝਾਉਣਾ ਚਾਹੁੰਦੇ ਆ, ਇਹ ਸਾਰੀ ਬਾਣੀ ਗੁਰੂ ਦਾ ਹੋਕਾ ਹੀ ਆ। ਜਿਸ ਤਰ੍ਹਾਂ ਕੋਈ ਆਪਾਂ ਵੇਖਦੇ ਹਾਂ ਫੇਰੀ ਵਾਲੇ ਆਉਂਦੇ ਆ, ਇਹ ਸਿਰਫ ਪ੍ਰਮਾਣ ਦੇ ਰਿਹਾ ਮੈਂ ਵੀ ਸੌਖਾ ਸਮਝ ਆਵੇ ਵੀ ਆਹ ਚੀਜ਼ ਲੈ ਲਓ, ਉਹਨਾਂ ਕੋਲ ਜੋ ਚੀਜ਼ ਹੁੰਦੇ ਉਹਦਾ ਹੋਕਾ ਦਿੰਦੇ ਆ। ਤੇ ਬਾਣੀ ਜਿਹੜੀ ਆ ਉਹ ਸਾਨੂੰ ਆਵਾਜ਼ਾਂ ਦੇ ਰਹੀ ਆ ਕਿ ਆਓ ਆਪਣੇ ਧੁਰ ਨਾਲ ਜੁੜ ਜਾਓ। ਤੁਸੀਂ ਮੂਲ ਨਾਲੋਂ ਵਿਛੜੇ ਹੋਏ ਆ, ਮੂਲ ਨਾਲ ਵਿਛੜੋਗੇ, ਆਪਣੀਆਂ ਜੜ੍ਹਾਂ ਦੇ ਨਾਲ ਸੁੱਖ ਮਿਲੇਗਾ। ਬਾਣੀ ਗੁਰੂ ਦਾ ਹੋਕਾ ਹੈ। ਇਸ ਕਰਕੇ ਭਾਈ ਬਾਣੀ ਸੱਚੇ ਝੂਠੇ ਇਹਨਾਂ ਦੋਵਾਂ ਦੀ ਪਰਖ ਦੱਸਦੀ ਆ। ਬਾਣੀ ਇਹ ਨਹੀਂ ਸਾਨੂੰ ਇੰਨਾ ਗਿਆਨ ਕਰਵਾ ਦਿੰਦੀ ਆ, ਸੱਚੇ ਸਾਧੂਆਂ ਦੀਆਂ ਨਿਸ਼ਾਨੀਆਂ ਦੱਸ ਦਿੰਦੀ ਆ, ਪਖੰਡੀਆਂ ਦੀ ਵੀ ਨਿਸ਼ਾਨੀ ਦੱਸ ਦਿੰਦੀ ਆ। ਓਏ ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਜਿਹੜੇ ਬਨਾਰਸ ਦੇ ਠੱਗ ਆ ਉਹਨਾਂ ਬਾਰੇ ਵੀ ਬਾਣੀ ਦੱਸਦੀ ਆ। ਜਿਹੜੇ ਸੱਚੇ ਸਾਧੂ ਆ, ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਤਾਂ ਉਹ ਪੂਰਨ ਮਹਾਂਪੁਰਖਾਂ ਦੇ ਗੁਣ ਵੀ ਦੱਸਦੀ ਆ, ਬ੍ਰਹਮ ਗਿਆਨੀ ਦੇ ਲੱਛਣ ਵੀ ਬਾਣੀ ਵਿੱਚ ਬਿਆਨ ਕੀਤੇ ਹੋਏ ਆ। ਇਸ ਕਰਕੇ ਗੁਰਮੁਖ ਪਿਆਰਿਓ, ਜਿੱਥੇ ਬਾਣੀ ਨਹੀਂ ਸਮਝ ਲਓ ਉੱਥੇ ਨਰਕ ਹੀ ਨਰਕ ਆ। ਜਿਹੜੇ ਘਰ ਵਿੱਚ ਬਾਣੀ ਦਾ ਵਾਸਾ ਨਹੀਂ, ਉੱਥੇ ਬੰਦੇ ਨਹੀਂ ਭੂਤ ਪ੍ਰੇਤ ਹੀ ਵੱਸਦੇ ਆ। ਇਹ ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ। ਫੇਰ ਕਿਸੇ ਨੇ ਇੱਕ ਵਾਰ ਬਾਬਾ ਨੰਦ ਸਿੰਘ ਜੀ ਨੂੰ ਪੁੱਛਿਆ ਕਿ ਅਸੀਂ ਚਾਹੁੰਦੇ ਹਾਂ ਸਾਡੀ ਸੁਰਤ ਜਿਹੜੀ ਆ ਇਹ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਲੱਗੀ ਰਹਿੰਦੀ ਆ, ਬੀਤੇ ਸਮੇਂ ਦੀਆਂ ਯਾਦਾਂ ਸਾਨੂੰ ਭਾਵ ਕਿ ਜਦੋਂ ਅਸੀਂ ਬੈਠਦੇ ਹਾਂ ਇਹ ਵੱਢ ਵੱਢ ਕੇ ਖਾਂਦੀਆਂ ਨੇ, ਤਾਂ ਅਸੀਂ ਕੀ ਕਰੀਏ, ਕਿਰਪਾ ਕਰੋ। ਉਦੋਂ ਫਿਰ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤੇ ਸੀ, ਕਹਿਣ ਲੱਗੇ ਜੇ ਆਪਣੀ ਸੁਰਤ ਨੂੰ ਉੱਚੀ ਕਰਨਾ ਚਾਹੁੰਦੇ ਹੋ ਤੁਸੀਂ, ਇਹ ਬਾਣੀ ਜਿਹੜੀ ਆ ਇਹਨੇ ਹੀ ਤੁਹਾਡੀ ਸੁਰਤ ਨੂੰ ਉੱਚੀ ਲੈ ਕੇ ਜਾਣਾ, ਕਿਉਂਕਿ ਜਿਹੜੀ ਆਪ ਉੱਚੀ ਆ ਉਹਨੇ ਤੁਹਾਨੂੰ ਉੱਚਾ ਕਰਨਾ, ਜਿਹੜੀ ਆਪ ਵੱਡੀ ਆ ਉਹਨੇ ਤੁਹਾਨੂੰ ਵੱਡਾ ਕਰਨਾ। ਬਾਣੀ ਕੀ ਕਰਦੀ ਆ? ਵਾਹਿਗੁਰੂ ਦੇ ਪਿਆਰ ਵਿੱਚ ਲਿਆ ਕੇ ਤੁਹਾਡੀ ਸੁਰਤ ਨੂੰ ਉੱਚਾ ਕਰੇਗੀ। ਬਾਣੀ ਨਾਮ ਬਖਸ਼ੇਗੀ, ਨਾਮ ਰੂਹ ਨੂੰ ਉਜਲਾ ਕਰੇਗਾ, ਮਨ ਮਜ਼ਬੂਤੀ ਫੜੇਗਾ। ਹਜੇ ਮਨ ਜਿਹੜਾ ਡੋਲਦਾ, ਮਜ਼ਬੂਤ ਨਹੀਂ ਹੈਗਾ। ਜਿਵੇਂ ਜਿਹੜੀ ਚੀਜ਼ ਮਜ਼ਬੂਤ ਨਾ ਹੋਵੇ ਉਹ ਡੋਲਦੀ ਆ ਨਾ, ਕੰਬਦੀ ਆ। ਇਸ ਕਰਕੇ ਮਨ ਮਜ਼ਬੂਤ ਬਣੇਗਾ ਤੇ ਬਾਣੀ ਜਿਹੜੀ ਆ ਉਹੀ ਇਹ ਸਾਰੇ ਕਾਰਜ ਕਰ ਦੇਵੇਗੀ। ਬਾਣੀ ਆਪਣੇ ਆਪ ਦੇ ਵਿੱਚ ਨਾਮ ਦਾ ਰੂਪ ਹੀ ਆ। ਗੁਰਬਾਣੀ ਗੁਰੂ ਨਾਨਕ ਦੇਵ ਜੀ ਦਾ ਮਨ ਹੈ। ਗੁਰਬਾਣੀ ਨੂੰ ਸਮਝਣਾ ਗੁਰੂ ਨਾਨਕ ਦੇਵ ਜੀ ਦੇ ਮਨ ਵਿੱਚ ਝਾਤੀ ਮਾਰਨੀ ਆ। ਦੇਖੋ ਕਿੱਡੀਆਂ ਵੱਡੀਆਂ ਗੱਲਾਂ ਮੈਂ ਇੱਥੇ ਕਹਿਣਾ ਚਾਹੁੰਦਾ ਵੀ ਮਹਾਂਪੁਰਖਾਂ ਨੇ ਸਾਨੂੰ ਦੱਸ ਦਿੱਤੀਆਂ। ਗੁਰਬਾਣੀ ਜਿਹੜੀ ਆ ਇਹ ਮਹਾਂਪੁਰਖਾਂ ਦੀ ਆ ਤੇ ਮਹਾਂਪੁਰਖ ਜਿਹੜੇ ਆ ਬਾਣੀ ਦੇ ਆ। ਦੇਖੋ ਗੁਰਬਾਣੀ ਦਾ ਜਿਹੜਾ ਜੋ ਵੀ ਆਪਾਂ ਪੜ੍ਹਦੇ ਹਾਂ ਰਸ ਆਉਂਦਾ, ਮਹਾਂਪੁਰਖਾਂ ਦੇ ਜੀਵਨ ਨੂੰ ਪੜ੍ਹਦੇ ਹਾਂ ਝਲਕੀਆਂ ਮਿਲਦੀਆਂ, ਆਨੰਦ ਦੇ ਦਰਸ਼ਨ ਹੋ ਜਾਂਦੇ ਆ ਵੀ ਐਸੇ ਭਗਤ ਹੋਏ ਆ ਜਿਨ੍ਹਾਂ ਨੂੰ ਇੰਨੀ ਇੰਨੀ ਬਾਣੀ ਕੰਠ ਸੀਗੀ। ਗੁਰਬਾਣੀ ਜਿਹੜੀ ਆ ਤੇ ਉਹਦੇ ਪਾਠ ਨੇ ਸਾਡੇ ਮਨ ਵਿੱਚ ਔਦਮ ਭਰਨਾ। ਜਿਹੜੇ ਆਲਸ ਪਈ ਹੋਈ ਆ, ਆਪਾਂ ਕਹਿੰਦੇ ਵੀ ਆਲਸ ਆ ਮਨ, ਇਹ ਔਦਮ ਭਰਦੀ ਆ ਬਾਣੀ ਤੇ ਬਹੁਤ ਚੜ੍ਹਦੀ ਕਲਾ ਵਾਲਾ ਜੀਵਨ ਹੋ ਜਾਂਦਾ। ਤੇ ਸਭ ਤੋਂ ਵੱਡੀ ਗੱਲ ਬਾਬਾ ਨੰਦ ਸਿੰਘ ਜੀ ਦੇ ਬਚਨ ਆ, ਜਿਹੜੀ ਗੁਰਬਾਣੀ ਆ ਇਹ ਸਾਨੂੰ ਨਿਰਵੈਰ ਕਰਦੀ ਆ, ਵੈਰ ਤੋਂ ਪਰੇ ਕਰਦੀ ਆ। ਕਿਵੇਂ? ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਸੰਤ ਮਹਾਂਪੁਰਖ ਗੁਰਸਿੱਖ ਨੂੰ ਜੇ ਕੋਈ ਤੰਗ ਕਰੇ ਤਾਂ ਉਹ ਬਾਣੀ ਦੇ ਨੇਮ ਨੂੰ ਵਧਾ ਕੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ। ਕੀ ਅਰਦਾਸ ਕਰਦੇ ਆ? ਇਹ ਨਹੀਂ ਕਹਿੰਦੇ ਕਿ ਉਹਦਾ ਸਭ ਕੁਝ ਉੱਜੜ ਜਾਵੇ, ਨਾ, ਜਿਹਦੀਆਂ ਜੜ੍ਹਾਂ ਪੁੱਟੀਆਂ ਜਾਣ, ਨਹੀਂ ਜੀ। ਬਾਬਾ ਨੰਦ ਸਿੰਘ ਜੀ ਕਿਹਾ ਕਰਦੇ ਸੀ, ਉਹ ਇਹ ਅਰਦਾਸ ਕਰਦੇ ਆ ਵੀ ਫਲਾਣਾ ਬੰਦਾ ਪੈ ਗਿਆ ਕੁਰਾਹੇ, ਉਹਦੇ ਹਿਰਦੇ ਵਿੱਚੋਂ ਆਪ ਕਿਰਪਾ ਕਰਕੇ ਮੈਲ ਕੱਢ ਦਿਓ। ਰੱਬ ਦੇ ਪਿਆਰਿਆਂ ਨੂੰ ਕੋਈ ਮਾੜਾ ਆਖਦਾ, ਉਹ ਆਪਣਾ ਗੁਣ ਨਹੀਂ ਗਵਾਉਂਦੇ। ਤੁਹਾਡੇ ਨਾਲ ਵੀ ਕਈ ਵਾਰੀ ਵਾਪਰਦਾ ਹੋਵੇਗਾ, ਆਂਢ ਗੁਆਂਢ ਦੇ ਵਿੱਚ, ਘਰ ਦੇ ਵਿੱਚ, ਸਮਾਜ ਦੇ ਵਿੱਚ ਕਈ ਵਾਰੀ ਕੀ ਹੁੰਦਾ, ਐਵੇਂ ਲੋਕ ਸਾਨੂੰ ਵਾਧੂ ਘਾਟੂ ਬੋਲ ਜਾਂਦੇ ਆ, ਜਦ ਕਿ ਸਾਡਾ ਕੋਈ ਕਸੂਰ ਨਹੀਂ ਹੁੰਦਾ, ਜਾਂ ਜਾਣ ਬੁੱਝ ਕੇ ਬਿਨਾਂ ਕਿਸੇ ਕਾਰਨ ਦੇ ਤੰਗ ਕਰਦੇ ਆ। ਕਈ ਲੋਕਾਂ ਦਾ ਕੰਮ ਹੁੰਦਾ ਉਹਨਾਂ ਨੂੰ ਮਾਫ ਕਰਨਾ, ਮੈਨੂੰ ਕਹਿਣਾ ਪਵੇਗਾ ਕਲੇਸ਼ ਪਸੰਦ ਹੁੰਦਾ। ਕਈਆਂ ਨੂੰ ਇਉਂ ਹੁੰਦਾ ਵੀ ਇਹ ਲੜਾਈ ਝਗੜਾ ਹੁੰਦਾ ਹੀ ਰਵੇ, ਕਈਆਂ ਨੂੰ ਇਹ ਚੀਜ਼ਾਂ ਪਿਆਰੀਆਂ ਲੱਗਦੀਆਂ ਨੇ। ਤੁਸੀਂ ਇਹ ਗੱਲ ਨੂੰ ਹਾਸ ਰਸ ਵਿੱਚ ਵੀ ਨਾ ਲੈ ਜਾਣਾ। ਹਾਂ, ਜਿਵੇਂ ਕਿ ਮਹਾਂਪੁਰਖਾਂ ਨੂੰ ਬਾਣੀ ਪਿਆਰੀ ਆ, ਕਲਯੁਗੀ ਜੀਵ ਨੂੰ ਕਲੇਸ਼ ਪਿਆਰਾ, ਜਿਵੇਂ ਸ਼ਰਾਬੀ ਨੂੰ ਸ਼ਰਾਬ ਪਿਆਰੀ ਆ, ਇਸੇ ਤਰ੍ਹਾਂ ਭਾਈ ਇੱਕ ਤਾਂ ਉਹ ਲੋਕ ਆ ਜਿਹੜੇ ਕਲੇਸ਼ ਵਧਾਉਂਦੇ ਆ, ਤੇ ਮਹਾਂਪੁਰਖ ਉਹਨਾਂ ਲਈ ਅਰਦਾਸ ਕਰਦੇ ਆ ਵੀ ਇਹਨਾਂ ਦੇ ਹਿਰਦੇ 'ਚ ਮੈਲ ਵਧੀ ਹੋਈ ਆ, ਕਿਰਪਾ ਕਰਕੇ ਕੱਢ ਦਿਓ ਜੀ। ਜਦੋਂ ਆਪਾਂ ਗੁਰੂ ਅੱਗੇ ਅਰਦਾਸ ਕਰਦੇ ਆ, ਬਾਣੀ ਪੜ੍ਹਦੇ ਆ, ਤਾਂ ਉਹ ਏਡੀ ਕਿਰਪਾ ਹੋ ਜਾਂਦੀ ਆ, ਉਹ ਬੰਦੇ ਦੇ ਹਿਰਦੇ ਵਿੱਚੋਂ ਮੈਲ ਨਿਕਲ ਜਾਂਦੀ ਆ। ਆਪਣੇ ਦੁਸ਼ਮਣਾਂ ਨੂੰ ਜੇ ਤੁਸੀਂ ਚਾਹੁੰਦੇ ਹੋ, ਆਪਾਂ ਕਈ ਵਾਰੀ ਕਹਿੰਦੇ ਆ ਉਹ ਦੋ ਬੋਲੂ ਮੈਂ ਚਾਰ ਬੋਲੂ, ਨਹੀਂ ਜੀ, ਇੱਦਾਂ ਤਾਂ ਲੜਾਈ ਵੱਧ ਜੂਗੀ, ਕਤਲ ਹੋ ਜਾਣਗੇ, ਕੋਰਟ ਕਚਹਿਰੀ ਜਾਣਾ ਪਵੇਗਾ। ਇਹ ਮਹਾਂਪੁਰਖਾਂ ਨੇ ਫਿਰ ਦੱਸਿਆ ਇਲਾਜ, ਤੁਸੀਂ ਅਰਦਾਸ ਕਰੋ ਗੁਰੂ ਅੱਗੇ, ਪਰ ਬਾਣੀ ਪੜ੍ਹ ਕੇ ਕਰਨੀ ਹੈ, ਬਾਣੀ ਪੜ੍ਹੇ ਬਿਨਾਂ ਨਹੀਂ, ਫਿਰ ਉਹਦਾ ਫਲ ਮਿਲਣਾ ਕਿ ਉਹ ਫਲਾਣੇ ਬੰਦੇ ਦੇ ਹਿਰਦੇ 'ਚ ਮੇਰੇ ਪ੍ਰਤੀ ਮੈਲ ਆ, ਜਾਂ ਉਹਨੂੰ ਵਹਿਮ ਆ ਜਾਂ ਗਲਤ ਫਹਿਮੀ ਹੋ ਗਈ, ਇਹ ਮੈਲ ਬਾਹਰ ਕੱਢ ਦਿਓ। ਤੁਸੀਂ ਵੇਖੋਗੇ ਥੋੜ੍ਹੇ ਦਿਨਾਂ ਵਿੱਚ ਹੀ ਅਸਰ ਹੋ ਜਾਵੇਗਾ। ਤੁਸੀਂ ਕਿਸੇ ਮਹਿਕਮੇ ਵਿੱਚ ਕਿਸੇ ਅਫਸਰ ਨਾਲ ਗੱਲ ਕਰਨੀ ਹੋਵੇ, ਕੋਈ ਜ਼ਰੂਰੀ ਗੱਲ, ਵੀ ਕਿਸੇ ਨਾਲ ਝਗੜਾ ਹੋ ਗਿਆ, ਜਾਣ ਲੱਗਿਆਂ ਇੱਕ ਪਾਠ ਸੁਖਮਨੀ ਸਾਹਿਬ ਦਾ ਕਰਕੇ ਅਰਦਾਸ ਕਰਕੇ ਚਲੇ ਜਾਣਾ, ਸਤਿਗੁਰੂ ਜੀ ਦੇ ਚਰਨਾਂ ਵਿੱਚ ਕਹਿਣਾ, ਸੱਚੇ ਪਾਤਸ਼ਾਹ ਮੈਂ ਫਲਾਣੇ ਮਹਿਕਮੇ 'ਚ ਜਾ ਰਿਹਾ, ਅਫਸਰ ਨਾਲ ਗੱਲਬਾਤ ਕਰਨੀ ਆ, ਇਸ ਕਰਕੇ ਉਹਨੇ ਮੇਰੀ ਗੱਲ ਸੁਣਨੀ ਵੀ ਤਾਂ ਹੀ ਆ, ਮੇਰੀ ਮੰਨਣੀ ਵੀ ਤਾਂ ਜੇ ਮੇਰੀ ਗੱਲ ਨੂੰ ਉਹ ਧਿਆਨ ਨਾਲ ਸੁਣੂਗਾ। ਤੁਸੀਂ ਕਿਰਪਾ ਕਰਕੇ ਉਹਦੇ ਹਿਰਦੇ 'ਚ ਵਸੋ। ਤੇ ਦਾਅਵੇ ਨਾਲ ਮੈਂ ਕਹਿ ਰਿਹਾ, ਤੁਹਾਡੇ ਪਹੁੰਚਣ ਤੋਂ ਪਹਿਲਾਂ ਗੁਰੂ ਉੱਥੇ ਪਹੁੰਚਿਆ ਹੋਵੇਗਾ, ਕਿਉਂਕਿ ਗੁਰੂ ਹਰ ਜਗ੍ਹਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਕਿੱਡੀਆਂ ਕੁ ਗੱਲਾਂ ਨੇ ਜੀ ਜਿਨ੍ਹਾਂ ਨੂੰ ਅਸੀਂ ਐਵੇਂ ਉਲਝਾਈ ਫਿਰਦੇ ਹਾਂ। ਮਾਫ ਕਰਨਾ, ਅਸੀਂ ਬਾਣੀ ਨਹੀਂ ਪੜ੍ਹਦੇ ਹੈਗੇ। ਬਾਣੀ ਜੇ ਪੜ੍ਹਨ ਲੱਗ ਜਾਵਾਂਗੇ, ਸੁਰਤ ਉੱਚੀ ਹੋ ਜਾਵੇਗੀ, ਕਾਰਜ ਸਫਲ ਹੋ ਜਾਣਗੇ। ਪਰ ਅਸੀਂ ਉੱਥੇ ਹੀ ਉੱਥੇ ਘੁੰਮਦੇ ਪਏ ਹਾਂ, ਨਾ ਤਾਂ ਅਸੀਂ ਉੱਦਮ ਕਰਦੇ ਹਾਂ, ਨਾ ਹੀ ਸਾਨੂੰ ਬਾਣੀ ਕੰਠ ਆ, ਨਾ ਹੀ ਸਾਨੂੰ ਗਿਆਨ ਆ, ਅਸੀਂ ਬਸ ਫੋਕੀਆਂ ਗੱਲਾਂ ਵਿੱਚ ਪਏ ਹੋਏ ਹਾਂ। ਇਹ ਬੜੀ ਵੱਡੀ ਦਾਤ ਆ। ਤੇ ਜਿਹੜੀ ਮੈਂ ਗੱਲ ਇਹ ਕਹਿ ਰਿਹਾ ਨਾ ਵੀ ਕੋਰਟ ਕਚਹਿਰੀ ਵਾਲੀ ਜਾਂ ਅਫਸਰ ਕੋਲ ਜਾਣ ਵਾਲੀ, ਪਰ ਉਹਦੇ ਵਿੱਚ ਤੁਹਾਡਾ ਕੰਮ ਜਾਇਜ਼ ਹੋਣਾ ਚਾਹੀਦਾ, ਨਜਾਇਜ਼ ਨਹੀਂ ਹੋਣਾ ਚਾਹੀਦਾ। ਉਹ ਗੁਰਮਤਿ ਦੇ ਅਨੁਸਾਰ ਮਨੋਕਾਮਨਾਵਾਂ ਪੂਰੀ ਹੁੰਦੀ ਹੈ। ਹੁਣ ਇਹ ਥੋੜ੍ਹੀ ਆ ਕੋਈ ਕਤਲ ਕਰਕੇ ਕਿਸੇ ਦਾ ਚਲਿਆ ਜਾਵੇ ਤੇ ਕਵੇ ਮੈਂ ਪਾਠ ਕਰਦਾ ਸੁਖਮਨੀ ਸਾਹਿਬ ਦਾ ਤੇ ਅਫਸਰ ਮੇਰੀ, ਜੱਜ ਮੇਰੀ ਗੱਲ ਸੁਣ ਲਵੇ, ਇੱਦਾਂ ਤਾਂ ਨਹੀਂ ਨਾ ਹੋਣਾ। ਫਿਰ ਗੁਰਮਤਿ ਦੇ ਅਨੁਸਾਰ ਸਹੀ ਹੋਵੇ। ਇਹ ਬਾਣੀ ਸਾਹਮਣੇ ਵਾਲੇ ਦੇ ਮਨ ਨੂੰ ਬਦਲ ਦਿੰਦੀ ਆ। ਲੋਕ ਇਹ ਅਰਦਾਸਾਂ ਕਰਦੇ ਆ ਕਿ ਸਾਡਾ ਦੁਸ਼ਮਣ, ਸਾਡੇ ਨਾਲ ਈਰਖਾ ਕਰਨ ਵਾਲਾ ਮਰ ਕਿਉਂ ਨਹੀਂ ਜਾਂਦਾ। ਇਸ ਤਰ੍ਹਾਂ ਬਾਣੀ ਜਿਹੜੀ ਆ ਦੁਸ਼ਮਣ ਨੂੰ ਨਹੀਂ ਖਤਮ ਕਰਦੀ, ਦੁਸ਼ਮਣੀ ਨੂੰ ਖਤਮ ਕਰਦੀ ਹੈ। ਇਹ ਚੀਜ਼ਾਂ ਸਾਨੂੰ ਸਾਰੀਆਂ ਸਮਝਣੀਆਂ ਪੈਣਗੀਆਂ ਗੁਰੂ ਪਿਆਰਿਓ। ਇਸ ਕਰਕੇ ਕੁਝ ਲੋਕ ਹੁੰਦੇ ਆ ਜਿਹੜੇ ਵਾਦ ਵਿਵਾਦਾਂ ਨੂੰ ਪਸੰਦ ਕਰਦੇ ਆ, ਜਿਹੜੇ ਕਿ ਸਾਡੀਆਂ ਕਮਜ਼ੋਰੀਆਂ ਨੂੰ ਫੈਲਾਉਣਾ ਚਾਹੁੰਦੇ ਆ, ਦੂਜਿਆਂ ਤੱਕ ਸਾਡੀ ਨਿੰਦਿਆ ਕਰਦੇ ਆ। ਤੁਸੀਂ ਜੋ ਮੈਂ ਕਹਿ ਰਿਹਾ ਪੂਰੀ ਰਹਿਤ ਬਹਿਤ ਨਾਲ ਪਾਠ ਕਰਕੇ, ਬਾਣੀ ਪੜ੍ਹ ਕੇ, ਜਦੋਂ ਜਦੋਂ ਵੀ ਮਾਲਕ ਅੱਗੇ ਅਰਦਾਸ ਕਰੋਗੇ ਤੇ ਤੁਹਾਡੇ ਕਾਰਜ ਜਿਹੜੇ ਆ ਸਫਲ ਹੋ ਜਾਣਗੇ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸਭ ਤੋਂ ਵੱਡਾ ਕਾਰਜ ਤਾਂ ਜਨਮ ਤੇ ਮਰਨ ਜਿਹੜਾ ਸਾਡਾ ਹੈ, ਇਹ ਤੋਂ ਬੰਦੇ ਨੂੰ ਮੁਕਤੀ ਮਿਲ ਜਾਵੇ, ਇਹੀ ਆ। ਇਹ ਦੁਨਿਆਵੀ ਕਾਰਜ ਤਾਂ ਸਾਡੇ ਰਾਸ ਹੋਣੇ ਹੀ ਹੋਣੇ ਆ ਜੇ ਅਸੀਂ ਬਾਣੀ ਨਾਲ ਜੁੜਾਂਗੇ, ਪਰ ਜੁੜਾਂਗੇ ਜੇ ਸੁੱਚਮਤਾ ਦੇ ਨਾਲ। ਬਾਬਾ ਨੰਦ ਸਿੰਘ ਜੀ ਦੇ ਕੁਝ ਬਚਨ ਆ, ਚੇਤੇ ਰੱਖਿਓ। ਸਫਾਈ, ਸਚਾਈ ਤੇ ਖੁਦਾਈ, ਤਿੰਨ ਗੱਲਾਂ ਯਾਦ ਰੱਖਣੀਆਂ ਜੀ। ਸਫਾਈ, ਸਚਾਈ ਤੇ ਖੁਦਾਈ ਦਾ ਮੇਲ ਆ। ਇਸ ਕਰਕੇ ਉਹਨਾਂ ਦੇ ਬਚਨ ਹੁੰਦੇ ਸੀ ਕਿ ਭਾਈ ਸੁੱਚਮਤਾ ਵੱਧ ਤੋਂ ਵੱਧ ਰੱਖਿਆ ਕਰੋ। ਇਹ ਵੀ ਸਿੱਖੀ ਦਾ ਅਸੂਲ ਆ। ਹੱਦੋਂ ਵੱਧ ਵਹਿਮ ਕਰਨ ਲਈ ਵੀ ਨਹੀਂ ਕਿਹਾ ਗਿਆ ਵੀ ਵਹਿਮ ਹੀ ਕਰੀ ਜਾਣੇ ਆ ਸਿੱਖੀ ਦੇ ਵਿੱਚ, ਪਰ ਹਾਂ ਸੁੱਚਮਤਾ ਰੱਖਣ ਦਾ ਹੁਕਮ ਆ। ਹੁਣ ਜਿੱਥੇ ਰਸੋਈ ਹੋਵੇ ਤੇ ਜੂਠ ਹੋਵੇ, ਉਹ ਘਰ ਵਿੱਚ ਵਾਹਿਗੁਰੂ ਦਾ ਉਹ ਵਾਸ ਜਾਂ ਬਰਕਤ ਨਹੀਂ ਰਹਿੰਦੀ। ਬਾਣੀ ਦੀਆਂ ਪੰਕਤੀਆਂ ਨੇ, ਸੁੱਚ ਹੋਵੇ ਤਾ ਸੱਚ ਪਾਈਐ। ਇਸ ਕਰਕੇ ਭਾਈ ਜਦੋਂ ਵੀ ਬਾਣੀ ਪੜ੍ਹਨੀ ਆ, ਰਹਿਤ ਮਰਿਆਦਾ ਨਾਲ, ਸੁਚਮਤਾ ਦੇ ਨਾਲ ਪੜ੍ਹਨੀ ਆ, ਫੇਰ ਹੀ ਉਹਦਾ ਫਲ ਮਿਲੇਗਾ ਨਾ। ਇਹ ਬਾਣੀ ਅਕਾਲ ਪੁਰਖ ਦੀ ਆ, ਧੁਰੋਂ ਆਈ ਆ, ਧੁਰ ਨੂੰ ਲੈ ਤੁਰੇਗੀ, ਧੁਰ ਤੱਕ ਪਹੁੰਚਾ ਵੀ ਦੇਵੇਗੀ। ਬਚਨ ਵੇਖੋ ਕਿੰਨੇ ਸੁੰਦਰ ਹਨ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਤਾਂ ਬਾਬਾ ਜੀ ਦੇ ਬਚਨ ਆ ਭਾਈ, ਸਫਾਈ ਸਚਾਈ ਤੇ ਖੁਦਾਈ ਦਾ ਮੇਲ ਆ। ਸਫਾਈ ਵਿੱਚ ਰੱਬ ਵਸਦਾ, ਸਚਾਈ ਵਿੱਚ ਰੱਬ ਵਸਦਾ। ਪਰ ਲੋਕ ਜਿਹੜੇ ਆ, ਨਾ ਤਾਂ ਉਹ ਸਫਾਈ ਰੱਖਦੇ ਆ ਮਨ ਦੀ ਤੇ ਨਾ ਹੀ ਉਹਨਾਂ ਕੋਲ ਸੱਚ ਆ। ਲੋਕ ਕਹਿੰਦੇ ਕੁਝ ਆ, ਦੱਸਦੇ ਕੁਝ ਆ, ਤੇ ਪੁੱਛੋ ਤੇ ਬਿਲਕੁਲ ਹੋਰ ਦੱਸਣਗੇ, ਕਰਦੇ ਕੁਝ ਆ, ਸੋਚਦੇ ਕੁਝ ਆ। ਲੋਕਾਂ ਦੀ ਸੋਚਣੀ ਹੋਰ ਆ, ਕਰਨਾ ਕੁਝ ਹੋਰ ਆ, ਪੁੱਛੋਗੇ ਤੇ ਦੱਸਣਗੇ ਕੁਝ ਹੋਰ। ਇਹ ਉਹਨਾਂ ਦੇ ਅੰਦਰ ਜ਼ੁਬਾਨ ਤੇ ਢਿੱਡ 'ਚ ਇੱਕੋ ਚੀਜ਼ ਨਹੀਂ ਹੈਗੀ, ਮਨ ਹੋਰ ਆ, ਮੁੱਖ ਹੋਰ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹ ਲੋਕ ਜਿਹੜੇ ਆ ਇਹ ਕੱਚੇ ਨੇ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਤਾਂ ਕੱਚਿਆਂ ਦੇ ਨਾਲ ਆਪਾਂ ਕਾਹਤੋਂ ਸੰਗ ਕਰਨਾ ਜੀ? ਪੱਕਿਆਂ ਦੇ ਨਾਲ ਹੀ ਸਾਨੂੰ ਦੋਸਤੀ ਕਰਨੀ ਚਾਹੀਦੀ ਆ। ਤੇ ਇਹ ਜਿਹੜੀ ਮੈਂ ਨਾਲ ਜਾਣ ਦੀ ਵੀ ਗੱਲ ਕੀਤੀ ਆ ਨਾ, ਵੀ ਗੁਰੂ ਪਹਿਲਾਂ ਖੜਾ ਹੋਵੇਗਾ, ਜਿੱਥੇ ਤੁਸੀਂ ਜਿਹੜੇ ਅਫਸਰ ਕੋਲ ਜਾਣਾ ਜਾਂ ਕਿਤੇ ਵੀ ਜਾਣਾ ਹੋਵੇ ਕੋਈ ਕੰਮ ਆ, ਉਹ ਐਵੇਂ ਨਹੀਂ ਨਾਲ ਜਾਂਦਾ ਗੁਰੂ, ਉਹਦੇ ਲਈ ਮਰਿਆਦਾ ਵੀ ਰੱਖਣੀ ਪੈਂਦੀ ਹੈ। ਇਸ ਕਰਕੇ ਭਾਈ ਗੁਰੂ ਸਾਹਿਬ ਜੀ ਜਿਹੜੇ ਹਨ ਰਹਿਤ ਮਰਿਆਦਾ ਨੂੰ ਜ਼ਿਆਦਾ ਮੰਨਦੇ ਆ। ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਪੜ੍ਹਿਓ ਕਦੇ, ਉਹਨਾਂ ਦੀ ਆਪਣੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਿਖਤਾਂ ਵਿੱਚ ਮਿਲਦਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਗੁਰਸਿੱਖ ਪਿਆਰਿਆਂ ਦੇ ਰਹਿਤਨਾਮੇ ਵੀ ਮਿਲਦੇ ਆ, ਭਾਈ ਨੰਦ ਲਾਲ ਜੀ ਵਰਗਿਆਂ ਦੇ ਵੀ ਰਹਿਤ ਰੱਖਣੀ ਪੈਣੀ। ਜਿਹੜੇ ਬੰਦੇ ਦੀ ਰਹਿਤ ਹੀ ਹੈ ਨਹੀਂ, ਉਹ ਸਿੱਖ ਨਹੀਂ ਹੋ ਸਕਦਾ। ਇਸ ਕਰਕੇ ਭਾਈ ਜਦੋਂ ਵੀ ਤੁਸੀਂ ਬਾਣੀ ਪੜ੍ਹਨੀ ਆ, ਇਸ਼ਨਾਨ ਕਰਕੇ, ਚੌਂਕੜਾ ਮਾਰ ਕੇ, ਅਰਦਾਸ ਕਰਕੇ ਕਿ ਸੱਚੇ ਪਾਤਸ਼ਾਹ ਜੀ ਮੈਂ ਬਾਣੀ ਪੜ੍ਹਨ ਲੱਗਾ, ਮੇਰੇ ਵਿੱਚ ਕੋਈ ਸ਼ਕਤੀ ਨਹੀਂ, ਕੋਈ ਉਦਮ ਨਹੀਂ, ਸਭ ਤੁਹਾਡਾ ਹੀ ਹੈ, ਤੁਸੀਂ ਹੀ ਮੈਨੂੰ ਇਹ ਉਦਮ ਬਖਸ਼ਿਆ ਹੈ। ਜਿੱਥੇ ਮੈਂ ਆ ਗਈ ਉੱਥੇ ਗੁਰੂ ਨਾਲੋਂ ਨਾਤਾ ਜਿਹੜਾ ਟੁੱਟ ਜਾਣਾ। ਇਹ ਮੈਂ ਇਹੋ ਜਿਹੀ ਚੀਜ਼ ਆ, ਇਹ ਤਾਂ ਕੈਂਚੀ ਆ ਜੀ ਜਿਹੜੀ ਕੱਟ ਦਿੰਦੀ ਆ, ਉਹ ਗੁਰੂ ਸਾਹਿਬ ਜੀ ਨਾਲ ਮੇਲ ਹੋਣ ਹੀ ਨਹੀਂ ਦਿੰਦੀ, ਉਹ ਤਾਰ ਜਿਹੜੀ ਜੁੜਨੀ ਹੁੰਦੀ ਉਹਨੂੰ ਕੱਟ ਦਿੰਦੀ ਹਉਮੈ। ਇਸ ਕਰਕੇ ਜਦੋਂ ਵੀ ਬਾਣੀ ਪੜ੍ਹਨੀ ਆ ਵੀ ਗੁਰੂ ਜੀ ਮੈਂ ਤਾਂ ਆਪ ਜੀ ਦੇ ਪ੍ਰੇਰਨਾ ਸਦਕਾ ਤੁਸੀਂ ਮੇਰਾ ਮਨ ਪ੍ਰੇਰਿਆ, ਮੈਂ ਬਾਣੀ ਪੜ੍ਹਨ ਲੱਗਾ, ਤੇ ਇਹ ਜਿਹੜੇ ਮੇਰੇ ਕਾਰਜ ਆ ਤੁਸਾਂ ਨੇ ਹੀ ਰਾਸ ਕਰਨੇ ਆ, ਕਿਉਂਕਿ ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ। ਇਹ ਅੱਜ ਤੋਂ ਬਾਅਦ ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਫਿਕਰ ਹੈ ਇਹ ਮੈਂ ਆਪ ਜੀ ਨੂੰ ਦੇ ਰਿਹਾ, ਕਿਉਂਕਿ ਬਾਣੀ ਵਿੱਚ ਖੁਦ ਲਿਖਿਆ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤੋ ਪਾਇਨ ਤਿਨਾ ਪੇ ਰੋਜੀ ਦੇ।
ਕਿ ਉਹ ਅਕਾਲ ਪੁਰਖ ਕਿੱਡਾ ਮਹਾਨ ਆ, ਜਿਹੜਾ ਕਿ ਪਾਣੀ ਵਿੱਚ ਰਹਿਣ ਵਾਲੇ ਜੀਆਂ ਨੂੰ ਵੀ ਰਿਜ਼ਕ ਦਿੰਦਾ, ਪੱਥਰ ਵਿੱਚ ਰਹਿਣ ਵਾਲੇ ਜੀਆਂ ਤੱਕ ਰਿਜ਼ਕ ਅਪੜਾਉਂਦਾ ਹੈ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਕਿੱਡੀ ਬਰਕਤ ਹੋ ਗਈ ਆ ਜੀ। ਪਰ ਅਸੀਂ ਜਿਹੜੇ ਹਾਂ ਉਹ ਲੋਕ ਆ ਜਿਹੜੇ ਬਾਣੀ ਨਾਲੋਂ ਵੀ ਟੁੱਟੇ ਹੋਏ ਆ ਤੇ ਬਾਣੇ ਨਾਲੋਂ ਤਾਂ ਟੁੱਟੇ ਹੈਗੇ ਹੀ ਆ। ਬਾਣੀ ਨਾਲੋਂ ਟੁੱਟ ਗਏ। ਜਿਹੜਾ ਬਾਣੀ ਨਾਲ ਜੁੜੇਗਾ ਉਹ ਬਾਣੇ ਨਾਲ ਵੀ ਜੁੜੇਗਾ। ਅਸੀਂ ਬਾਣੀ ਨਾਲ ਵੀ ਨਹੀਂ ਜੁੜੇ ਹੈਗੇ। ਕਈ ਵਾਰੀ ਅਸੀਂ ਗੱਲਾਂ ਕਰਦੇ ਸਾਡਾ ਮਨ ਸਾਫ਼ ਆ, ਕੀ ਲੋੜ ਆ ਸਾਨੂੰ ਅੰਮ੍ਰਿਤ ਛਕਣ ਦੀ। ਇਹ ਸਾਰੀਆਂ ਗੱਲਾਂ ਇੱਕ ਮੂਰਖਤਾ ਦੇ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ ਨੇ, ਇਹ ਕੋਈ ਸਿਆਣੀ ਗੱਲ ਨਹੀਂ ਹੁੰਦੀ। ਤਾਂ ਮਹਾਂਪੁਰਖਾਂ ਜਿਹੜੇ ਜਿਹੜੇ ਬਚਨ ਆ ਇਹ ਬਾਣੀ ਪ੍ਰਤੀ ਉਹਨਾਂ ਨੇ ਕੀਤੇ ਆ। ਗੁਰਬਾਣੀ ਇਹ ਗੁਰੂ ਦਾ ਹੋਕਾ ਹੈ। ਇਹ ਬਾਣੀ ਜਿਹੜੀ ਆ ਇਹ ਪ੍ਰੇਮ ਦੇ ਨਾਲ ਆਪਣੇ ਦੇਸ਼ ਲੈ ਜਾਂਦੀ ਆ। ਬਾਣੀ ਦਾ ਦੇਸ਼ ਕਿਹੜਾ? ਗੁਰੂ ਦਾ ਹਿਰਦਾ। ਤਾਂ ਇਹ ਬਾਬਾ ਨੰਦ ਸਿੰਘ ਜੀ ਦੇ ਕੁਝ ਬਚਨ ਸੀ, ਸਾਖੀਆਂ ਸੀ। ਬਹੁਤ ਪਿਆਰ ਨਾਲ ਆਪ ਜੀ ਨੇ ਸਮੇਂ ਚੋਂ ਸਮਾਂ ਕੱਢ ਕੇ ਸਰਵਣ ਕੀਤੀਆਂ ਨੇ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹਾਂ। ਆਓ ਜੀ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।